ਮੋਹਾਲੀ ਜ਼ਿਲ੍ਹੇ ਦੇ ਪਿੰਡ ਮਾਜਰਾ ਦੇ ਵਿੱਚ ਬਣੇ ਹੋਏ ਬਿਜਲੀ ਗ੍ਰਿਡ ਨੂੰ ਭਿਆਨਕ ਅੱਗ ਲੱਗੀ। ਦੱਸਿਆ ਜਾ ਰਿਹਾ ਕਿ ਸਵੇਰੇ ਛੇ ਵਜੇ ਦੀ ਇਹ ਘਟਨਾ ਹੈ, ਜਦੋਂ ਬਿਜਲੀ ਗ੍ਰਿਡ ਦੇ ਬਣੇ ਹੋਏ ਇੱਕ ਵੱਡੇ ਟਰਾਂਸਫਾਰਮਰ ਨੂੰ ਅੱਗ ਲੱਗੀ ਹੈ ਤੇ ਉਸ ਤੋਂ ਬਾਅਦ ਜਾ ਕੇ ਮੌਕੇ ਤੇ ਫਾਇਰ ਗ੍ਰਿਡ ਦੀਆਂ ਗੱਡੀਆਂ ਮੰਗਾਉਣੀਆਂ ਪਈਆਂ। ਹੁਣ ਤੱਕ ਚਾਰ ਤੋਂ ਪੰਜ ਗੱਡੀਆਂ ਫਾਇਰ ਗ੍ਰਿਡ ਦੀਆਂ ਪਹੁੰਚ ਚੁੱਕੀਆਂ ਨੇ, ਪਰ ਅਜੇ ਵੀ ਅੱਗ ਦੇ ਉੱਤੇ ਕਾਬੂ ਨਹੀਂ ਪਾਇਆ ਜਾ ਸਕਿਆ, ਜਿਸ ਨੂੰ ਲੈ ਕੇ ਹੋਰ ਵੀ ਗੱਡੀਆਂ ਮੰਗਵਾਈਆਂ ਜਾ ਰਹੀਆਂ ਨੇ। ਤੇ ਮੌਕੇ ਤੇ ਪਹੁੰਚੇ ਅਧਿਕਾਰੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਤਕਨੀਕੀ ਕਾਰਨ ਕਰਕੇ ਹੀ ਇਹ ਅੱਗ ਲੱਗੀ ਹੈ, ਪਰ ਇਸ ਨੂੰ ਲੈ ਕੇ ਲਗਾਤਾਰ ਜਿਹੜੀਆਂ ਟੀਮਾਂ ਇਸ ਜਗ੍ਹਾ ਉੱਤੇ ਬਿਜਲੀ ਮਹਿਕਮੇ ਦੀਆਂ ਪਹੁੰਚ ਰਹੀਆਂ ਨੇ। ਇਸ ਦੇ ਨਾਲ ਇਲਾਕੇ ਦੇ ਕਈ ਪਿੰਡਾਂ ਦੀ ਬਿਜਲੀ ਗੁੱਲ ਹੋ ਰਹੀ ਹੈ। ਦੂਜੇ ਪਾਸੇ ਕੈਂਸਰ ਹਸਪੀਟਲ ਤੇ ਹੋਰ ਕਈ ਇੱਦਾਂ ਦੀਆਂ ਸੰਸਥਾਵਾਂ ਜੋ ਕਿ ਐਮਰਜੈਂਸੀ ਸੇਵਾਵਾਂ ਨੇ, ਉਹਨਾਂ ਵਾਸਤੇ ਵੀ ਇਸ ਗ੍ਰਿਡ ਤੋਂ ਬਿਜਲੀ ਜਾਂਦੀ ਸੀ, ਜਿਸ ਨੂੰ ਲੈ ਕੇ ਇਸ ਵਾਸਤੇ ਬਿਜਲੀ ਗ੍ਰਿਡ ਮਹਿਕਮੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਐਮਰਜੈਂਸੀ ਬਿਜਲੀ ਭਾਵੇਂ ਕਿ ਐਮਰਜੈਂਸੀ ਸੇਵਾਵਾਂ ਵਾਸਤੇ ਬਹਾਲ ਕਰ ਦਿੱਤੀ ਹੈ, ਪਰ ਦੂਜੇ ਪਾਸੇ ਪਿੰਡਾਂ ਦੀ ਬਿਜਲੀ ਹੁਣ ਕਈ ਘੰਟੇ ਗੁੱਲ ਰਹੇਗੀ ਜਦੋਂ ਤੱਕ ਨਵੇਂ ਟਰਾਂਸਫਾਰਮ ਨਹੀਂ ਲਗਾਇਆ ਜਾ ਸਕਦਾ। ਤੁਸੀਂ ਵੀ ਦੇਖੋ ਇਹ ਪੂਰੀ ਖਬਰ।
ਕੀ ਕਿਸ ਤਰ੍ਹਾਂ ਪਤਾ ਲੱਗਾ, ਕਿਵੇਂ ਲੱਗੀ ਹੈ?
ਇਹ ਜੀ ਅ, ਸਵੇਰੇ ਛੇ ਵੱਜ ਕੇ ਸੱਤ ਮਿੰਟ ਤੇ ਬਲਾਸਟ ਹੋਇਆ ਹੈ ਤੇ ਤਕਨੀਕੀ ਕਾਰਨ ਕਰਕੇ ਉਸ ਤੋਂ ਬਾਅਦ ਇਹ ਅੱਗ ਲੱਗੀ ਹੈ ਤੇ ਇਹ ਟਰਾਂਸਮਿਸ਼ਨ ਦੇ ਅੰਦਰ ਆਂਦਾ ਹੈ। ਉਹ ਬੈਟਰ ਉਹ ਦੱਸ ਸਕਦੇ ਨੇ ਕਿ ਕੀ ਐਕਚੁਅਲ ਚ ਹੋਇਆ ਕੀ ਹੈ।
ਹੁਣ ਤੱਕ ਕੀ ਸਾਹਮਣੇ ਆਇਆ, ਤੁਹਾਨੂੰ ਕੀ ਲੱਗਿਆ?
ਹਜੇ ਤੱਕ ਜੀ ਕੁਝ ਪ੍ਰੋਟੈਕਸ਼ਨ ਟੀਮ ਇਹਨਾਂ ਨਾ ਦੱਸ ਨਹੀਂ ਸਕਦੇ, ਉਹਨਾਂ ਨੇ ਆ ਕੇ ਚੈੱਕ ਕਰਨਾ ਵੀ ਕੀ ਫੋਲਟ ਆਇਆ ਹੈ, ਅੰ- ਇਨ- ਅੰਦਰੂਨੀ ਫੋਲਟ ਹੈ ਕਿ ਕਿਤੇ ਬਾਹਰੋਂ ਹੈ ਕੋਈ ਫੋਲਟ।
ਤੁਹਾਨੂੰ ਤੁਹਾਨੂੰ ਕਿ- ਕਿੰਨੇ ਵਜੇ ਫੋਨ ਗਿਆ ਜੀ?
ਤੇ ਮੈਨੂੰ ਤਾਂ ਫੋਨ ਇੱਧਰੋਂ ਕਿਸੇ ਫੈਕਟਰੀ ਵਾਲੇ ਦਾ ਗਿਆ ਜੀ ਐਕਚੁਅਲ 'ਚ ਤੇ ਹਾਂਜੀ, ਛੇ ਵੱਜ ਕੇ ਪੰਦਰਾਂ ਮਿੰਟ ਤੇ ਫੋਨ ਗਿਆ, ਛੇ ਵੱਜ ਕੇ ਪੰਦਰਾਂ ਮਿੰਟ ਤੇ ਫੋਨ ਗਿਆ ਜੀ, ਸਾਢੇ ਛੇ ਅਸੀਂ ਪਹੁੰਚ ਗਏ ਸੀ।
ਅੱਛਾ, ਵਰਕਰਾਂ ਇੱਥੋਂ ਕਰਮਚਾਰੀਆਂ ਨੇ ਨਹੀਂ ਕੀਤਾ? ਅੱਛਾ ਜੀ। ਐਕਸੀਅਨ ਸਾਹਿਬ ਐਕਸੀਅਨ ਸਾਹਿਬ ਵੀ ਉਦੋਂ ਹੀ ਆ ਗਏ?
ਅਧਿਕਾਰੀਆਂ ਨੂੰ ਸੂਚਿਤ ਕਰਤਾ ਸੀ। ਐਕਸ਼ਨ ਸਾਹਿਬ ਤਾਂ ਹਾਂਜੀ ਉਦੋਂ ਹੀ ਆ ਗਏ ਸੀ। ਐਕਸ਼ਨ ਸਾਹਿਬ ਇਹਨਾਂ ਵਾਲੇ ਆਏ ਸੀ, ਜੋ ਟਰਾਂਸਮਿਸ਼ਨ ਹੈ ਅਲੱਗ ਡਿਪਾਰਟਮੈਂਟ ਹੈ ਜੀ। ਹਾਂਜੀ,
ਤੇ ਹੁਣ ਜਿਵੇਂ ਇੱਥੇ ਗੱਡੀਆਂ ਪਹੁੰਚੀਆਂ, ਕਿੰਨੀਆਂ ਕੁ ਹੁਣ ਤੱਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਚੁੱਕੀਆਂ?
ਦੇਖੋ ਜੀ, ਚੌਥੀ ਗੱਡੀ ਆਈ ਹੈ ਹੁਣ, ਤਿੰਨ ਪਹਿਲਾਂ ਆ ਚੁੱਕੀ ਹੈ। ਕੰਟਰੋਲ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਹੈ। ਬਾਕੀ ਸਪਲਾਈ ਅਸੀਂ ਬਹਾਲ ਕਰ ਦਿੱਤੀ ਹੈ, ਆਪਣਾ ਉੱਧਰੋਂ ਖਰੜ ਤੋਂ ਚਲਵਾ ਦਿੱਤਾ ਸਰ।
ਅੱਛਾ ਜੀ। ਕਿੰਨੇ ਕੁ ਪਿੰਡਾਂ ਦੀ? ਸਾਰਿਆਂ ਦੀ ਤਕਰੀਬਨ?
ਸਾਰੇ ਨਹੀਂ ਚੱਲੇ ਜੀ, ਥੋੜ੍ਹਾ ਲੋਡ ਡਿਸਟਰੀਬਿਊਟ ਕਰਕੇ ਚਲਾਉਣਾ ਪੈਣਾ ਸਾਨੂੰ।
ਕਿੰਨੇ ਕਿੰਨੇ ਕੁ ਪਿੰਡਾਂ ਦੀ ਸਪਲਾਈ ਚਾਲੂ ਕਰ ਦਿੱਤੀ?
ਹਜੇ ਜੀ ਫਿਲਹਾਲ ਅਸੀਂ ਜਿਹੜੇ ਮਿਲਟਰੀ ਇੰਜੀਨੀਅਰਿੰਗ ਸਰਵਿਸ ਹੋ ਗਿਆ, ਆਪਣੇ ਕੈਂਸਰ ਹੋਸਪਿਟਲ ਹੋ ਗਿਆ, ਅਸੈਂਸ਼ੀਅਲ ਸਰਵਿਸ ਨੇ ਉਹ ਚਲਾਈਆਂ ਹਜੇ।
ਜਿਹੜੀ ਐਮਰਜੈਂਸੀ ਜਿੱਥੇ
ਐਮਰਜੈਂਸੀ ਵਾਲੀ ਜਿਹੜੀ ਫੀਡਰ ਨੇ ਨਾ ਉਹ ਚਲਵਾਤੇ ਅਸੀਂ, ਬਾਕੀ ਪਿੰਡਾਂ ਨੂੰ ਹੌਲੀ ਹੌਲੀ ਕਰਕੇ ਅਸੀਂ ਬਹਾਲ ਕਰ ਦਾਂਗੇ। ਸਪਲਾਈ ਅਸੀਂ ਉੱਧਰੋਂ ਚਾਰਜ ਕਰ ਲਈ ਲਾਈਨ ਆਪਣੀ।
ਕਿੰਨਾ ਕੁ ਨੁਕਸਾਨ ਹੋਇਆ ਲੱਗਦਾ ਤੁਹਾਡੇ ਹਿਸਾਬ ਨਾਲ?
ਨੁਕਸਾਨ ਤਾਂ ਦੇਖੋ ਜੀ ਕਾਫੀ ਕੋਸਟਲੀ ਆਈਟਮ ਹੈ ਟਰਾਂਸਫਾਰਮਰ ਹੰਡਰਡ ਐਮ ਵੀ ਏ ਦਾ, ਨੁਕਸਾਨ ਤਾਂ ਹੋਇਆ, ਬਾਕੀ ਟੋਟਲ ਅਸੈਸਮੈਂਟ ਬਾਅਦ 'ਚ ਹੀ ਪਤਾ ਲੱਗ ਸਕਦੀ ਹੈ ਜੀ ਹਜੇ।
ਤੇ ਬਣਨ ਨੂੰ ਕਿੰਨਾ, ਜੇ ਆਪਾਂ ਆਪਣੇ ਮਾਜਰਾ ਗ੍ਰਿਡ ਦੀ ਗੱਲ ਕਰੀਏ, ਇਹਨੂੰ ਬਣਨ ਨੂੰ ਕਿੰਨਾ ਟਾਈਮ ਲੱਗ ਜੂਗਾ ਜੇ ਦੁਬਾਰਾ ਇਸ ਤਰ੍ਹਾਂ ਤਿਆਰ ਕਰਨਾ ਪਵੇ?
ਨਹੀਂ ਜੀ, ਬਣਨ 'ਚ ਟਾਈਮ ਨਹੀਂ ਲੱਗਦਾ, ਉਹ ਤਾਂ ਇੱਕ ਵਾਰ ਅਸੈਸ ਹੋ ਜੇ ਕਿ ਕੀ ਕੀ ਨੁਕਸਾਨ ਹੈ, ਫਿਰ ਤਾਂ ਇਹ ਜ਼ਿਆਦਾ ਟਾਈਮ ਨਹੀਂ ਲੱਗਣਾ ਚਾਹੀਦਾ। ਬਾਕੀ ਇਹ ਬੈਟਰ ਇਹਨਾਂ ਦੀ ਵਰਕਿੰਗ ਇਹ ਦੱਸ ਸਕਦੇ ਨੇ ਬੈਟਰ ਕਿ ਕਿੰਨਾ ਕੁ ਟਾਈਮ ਲੱਗੂਗਾ। ਬਾਕੀ ਸਾਡੀ
ਤੇ ਸਰ, ਜੇ ਜੇ ਆਪਾਂ ਜੇ ਆਪਾਂ ਗੱਲ ਕਰੀਏ ਅੱਗ ਬੁਝਾਊ ਯੰਤਰ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਇਸ ਇਹੋ ਜਿਹੀ ਥਾਂ ਤੇ ਹੁੰਦੀ ਹੈ, ਪਰ ਅੱਜ ਵੀ ਸਾਡੇ ਇੱਥੇ ਬਾਲਟੀਆਂ ਨਾਲੇ ਅੱਗ ਬੁਝਾਈ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਬਿਲਕੁਲ ਜੀ। ਨਹੀਂ ਜੀ, ਦੇਖੋ ਜਿਹੜੀ
ਤੇ ਅਹ, ਕੀ ਆਪਾਂ ਨੂੰ ਲੋੜ ਨਹੀਂ ਪੈਂਦੀ? ਕਦੇ ਮਹਿਕਮੇ ਨੇ ਸੋਚਿਆ ਨਹੀਂ ਕਿ ਇੱਥੇ ਵੀ ਗੱਡੀ ਖੜੀ ਹੋਵੇ?
ਨਹੀਂ ਜੀ ਨਹੀਂ, ਗੱਡੀ ਦੀ ਫਾਇਰ ਐਕਸਟਿੰਗਸ਼ਰ ਤਾਂ ਹੁੰਦੇ ਹੀ ਨੇ, ਸਾਰੇ ਅਵੇਲੇਬਲ ਨੇ, ਪਰ ਇਹ ਅੱਗ ਇੰਨੇ ਜ਼ਿਆਦਾ ਹਾਈ ਲੈਵਲ ਦੀ ਸੀ ਕਿ ਇਹਨਾਂ ਯੰਤਰਾਂ ਨਾਲ ਕੰਟਰੋਲ ਕਰਨਾ ਮੁਸ਼ਕਿਲ ਸੀ। ਫਾਇਰ ਬ੍ਰਿਗੇਡ ਦੀ ਤਾਂ ਵਰਤੋਂ ਜ- ਹੋਣੀ ਹੀ ਸੀ ਇੱਥੇ।
ਤੇ।